ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਰਾਈਆ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਠਿੰਡਾ। ਵੱਧ ਜਾਣਕਾਰੀ ਲੈਣੀ ਆਪਾਂ ਬਾਈ ਤੋਂ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ?
ਨਾਮ ਗੁਰਦੀਪ ਸਿੰਘ ਹੈ ਜੀ।
ਪਿੰਡ?
ਪਿੰਡ ਰਾਈਆ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ ਜੀ।
ਜ਼ਿਲ੍ਹਾ? ਹਾਂਜੀ, ਬ- ਜਰਸੀ ਗਾਂ ਦੀ ਦੱਸੋ ਜਾਣਕਾਰੀ।
ਜਰਸੀ ਗਾਂ ਚਾਰ ਮਹੀਨੇ ਦੀ ਗੱਭਣ ਆ ਬਾਈ ਜੀ, ਸੱਤ ਕਿਲੋ ਦੁੱਧ ਆ।
ਹਾਂਜੀ।
ਤੇ ਰੇਟ ਬਾਈ ਜੀ ਇਹਦਾ ਛਿਆਲੀ ਹਜ਼ਾਰ ਰੁਪਈਆ।
ਰੇਟ ਭਰਾ ਖਿੱਚ ਕੇ ਜੀ। ਠੀਕ ਆ, ਦੂਜੀ ਵੈੜ ਦੀ ਜਾਣਕਾਰੀ ਵੀ।
ਦੂਜੀ ਬਾਈ ਜੀ ਡੇਢ ਕੁ ਮਹੀਨਾ ਹੋਇਆ ਸੂਈ ਨੂੰ ਇਹਨੂੰ।
ਹਾਂਜੀ।
ਬੱਚਾ ਇਹਦਾ ਅੱਜ ਹੀ ਐਕਸਪਾਇਰ ਹੋਇਆਗਾ।
ਠੀਕ ਆ।
ਤੇ ਦੁੱਧ ਬਾਰਾਂ ਕਿਲੋ ਇਹ ਥੱਲੇ।
ਠੀਕ ਆ।
ਹਾਂਜੀ।
ਬਾਕੀ ਵੱਡੀ ਵੀਡੀਓ ਦੇਖ ਸਕਦੇ ਭਰਾ ਤੋਰਾ ਤਾਰਾ।
ਹਾਂਜੀ।
ਠੀਕ ਹੈ ਜੀ, ਚੈੱਕ ਕਰ ਸਕਦੇ ਹੋ। ਬਾਈ ਜੀ ਨਾਲ ਜਰੂਰ ਕਨੈਕਟ ਕਰੋ, ਪਿੰਡ ਰਾਈਆ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਠਿੰਡਾ। ਠੀਕ ਹੈ ਜੀ, ਲਓ ਜੀ ਚੈੱਕ ਤੇ ਤਸੱਲੀ ਬਾਈ ਕਹਿੰਦਾ ਤੁਸੀਂ ਆਪ ਕਰਨੀ ਆ। ਇਹ ਤੋਕੜ ਗੱਭਣ ਆ ਨਾ?
ਇਹ ਤੋਕੜ ਗੱਭਣ ਜੀ ਜਰਸੀ।
ਠੀਕ ਆ, ਇਹ ਪਹਿਲਾ ਸੂਆ ਸੀ?
ਪਹਿਲਾ ਸੂਆ ਸੂਈ ਹੋਈ ਆ, ਦੂਜੇ ਵਾਸਤੇ ਗੱਭਣ ਆ ਚਾਰ ਮਹੀਨੇ ਦੀ।
ਠੀਕ ਆ, ਇਧਰਲੀ?
ਇਹ ਖਾਲੀ ਆ ਬਾਈ ਜੀ।
ਇਹ ਠੀਕ ਆ, ਉਹ ਸੂਆ ਕਿਵੇਂ?
ਸੂਆ ਦੂਜਾ ਜੀ।
ਸੂਆ ਦੂਜਾ, ਠੀਕ ਆ ਜੀ।
ਹਾਂਜੀ।
ਲਓ ਭਰਾ, ਬਾਈ ਜੀ ਨਾਲ ਜਰੂਰ ਕੰਟੈਕਟ ਕਰੋ। ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। Okay bye.